ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਕਿਵੇਂ ਹੋ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦਾ vlog ਆ ਜਿਹੜਾ ਕਾਫੀ ਲੇਟ ਸ਼ੁਰੂ ਹੋ ਰਿਹਾ, ਮਤਲਬ ਨੌ ਕੁ ਵੱਜ ਚੁੱਕੇ ਨੇ, ਕਿਉਂਕਿ ਗੈਸਟ ਆਏ ਹੋਏ ਸੀ, ਇਸ ਕਰਕੇ ਆਪਾਂ ਹੋ ਗਏ ਲੇਟ। ਤੇ ਅੱਜ ਬੱਚੇ ਵੀ ਨਹੀਂ ਸਕੂਲ ਗਏ ਤੇ ਅਸੀਂ ਹੁਣ ਕਰਨ ਲੱਗੇ ਸੀਗੇ ਬ੍ਰੇਕਫਾਸਟ। ਬ੍ਰੇਕਫਾਸਟ 'ਚ ਮੈਂ ਦਾਲ ਵਾਲੇ ਪਰੌਂਠੇ ਬਣਾਏ ਸੀਗੇ, ਦਾਲ ਪਈ ਸੀ, ਆਪਾਂ ਆਟੇ 'ਚ ਗੁੰਨ੍ਹਤੇ ਕਿਉਂਕਿ ਆਪਾਂ ਸਮਝਦਾਰ ਬੱਚੇ ਆ। ਤੇ ਆ ਜਾਓ ਫਿਰ ਹੁਣ ਖਾਂਦੇ ਆ ਆਪਾਂ ਸਾਰੇ ਜਣੇ। ਆਹ ਦੇਖੋ ਜੀ, ਆਹ ਸਾਡਾ ਛੋਟਾ ਕਾਕਾ ਆਇਆ ਹੋਇਆ ਇੱਕ, ਆਹ ਸਾਡੇ ਘਰ ਛੋਟਾ ਕਾਕਾ ਵੀ ਆਇਆ ਹੋਇਆ ਅੱਜ, ਜਿਹੜਾ ਕਿ ਇੰਨਾ ਕੁ ਸ਼ਰਾਰਤੀ ਹੈ ਨਾ, ਤੁਸੀਂ ਪੁੱਛੋ ਨਾ।
ਝਾੜੂ ਮਾਰੂ।
ਆਹ ਦੇਖੋ ਜੀ, ਝਾੜੂ ਲਾਉਣ ਲੱਗਿਆ ਹੋਇਆ ਹੁਣ। ਚਾਹ ਪਾਣੀ ਪੀ ਕੇ ਆਪਾਂ ਗਾਇਜ਼ ਹੋ ਗਏ ਸੀ ਵਿਹਲੇ ਤੇ ਹੁਣ ਆਪਾਂ ਬਣਾਉਣ ਲੱਗੇ ਆ ਦੁਪਹਿਰ ਦੀ ਰੋਟੀ। ਮਤਲਬ ਕਿ ਦੁਪਹਿਰ ਦੀ ਰੋਟੀ ਮੈਂ ਸਾਜਰੇ ਹੀ ਬਣਾ ਕੇ ਰੱਖਣ ਲੱਗੀ ਆ, ਗਿਆਰਾਂ, ਸਾਢੇ ਕੁ ਦਸ, ਪੌਣੇ ਗਿਆਰਾਂ ਹੋਏ ਨੇ ਹਲੇ, ਕਿਉਂਕਿ ਫਿਰ ਮੇਰੇ ਸਿਸਟਰ ਆਏ ਹੋਏ ਨੇ, ਅਸੀਂ ਜਾਣਾ ਮਾਰਕੀਟ। ਇਸ ਕਰਕੇ ਮੈਂ ਸੋਚਿਆ ਕਿ ਰੋਟੀ ਪਹਿਲਾਂ ਹੀ ਬਣਾ ਕੇ ਬੱਚਿਆਂ ਦੀ ਰੱਖ ਦੇਵਾਂ, ਕਿਉਂਕਿ ਅੱਜ ਮੇਰੇ ਬੱਚਿਆਂ ਨੇ ਵੀ ਛੁੱਟੀ ਕੀਤੀ ਹੋਈ ਆ। ਕਹਿੰਦੇ ਛੋਟਾ ਜਿਹਾ ਕਾਕਾ ਆਇਆ ਹੋਇਆ ਮੰਮਾ, ਅਸੀਂ ਉਹਦੇ ਨਾਲ ਖੇਡਣਾ ਵਾ, ਜਾਂ ਤਿੰਨੇ ਹੀ ਨਹੀਂ ਗਏ। ਹੋਰ ਸੁਣਾਓ, ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਸਾਨੂੰ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਸਾਡਾ ਵਲੌਗ ਕਿਹੋ ਜਿਹਾ ਲੱਗਦਾ ਵਾ, ਤੇ ਵੱਧ ਤੋਂ ਵੱਧ ਵਲੌਗ ਨੂੰ ਸਪੋਰਟ ਕਰਿਆ ਕਰੋ। ਮਿਲਦੇ ਆ ਫਿਰ ਆਪਾਂ ਹੁਣ ਰੈਡੀ ਹੋ ਕੇ ਤੁਹਾਨੂੰ। ਆਪਾਂ ਜੀ ਹੋ ਚੁੱਕੇ ਨਹਾ ਧੋ ਕੇ ਰੈਡੀ, ਆਪਾਂ ਮੂੰਹ ਸਿਰ ਵੀ ਸਵਾਰ ਲਿਆ। ਸੋ ਸਾਡੇ ਅੱਜ ਤੁਹਾਨੂੰ ਦੱਸਿਆ ਸੀ ਮੈਂ ਸਵੇਰੇ ਵੀ ਸਾਡੇ ਗੈਸਟ ਆਏ ਹੋਏ ਨੇ, ਮਤਲਬ ਮੇਰੀ ਮੰਮਾ ਤੇ ਮੇਰੀ ਸਿਸਟਰ ਆਏ ਹੋਏ ਨੇ। ਤੇ ਲੰਚ ਵਗੈਰਾ ਹਲੇ ਅੱਧਿਆਂ ਨੇ ਕਰ ਲਿਆ, ਅੱਧਿਆਂ ਨੇ ਕਰਨਾ ਵਾ ਹਲੇ। ਤੇ ਧਾਰੀਵਾਲ ਸਾਹਿਬ ਰਹਿੰਦੇ, ਮਤਲਬ ਕਿ ਧਾਰੀਵਾਲ ਸਾਹਿਬ ਰਹਿੰਦੇ ਨੇ ਤੇ ਮੈਂ ਰਹਿੰਦੀ ਆ। ਤੇ ਬਸ ਫਿਰ ਦੇਖਦੇ ਆ ਕੀ ਕਰਨਾ। ਮਾਰਕੀਟ ਜਾਣਾ ਸੀ ਬਟ ਗਰਮੀ ਬਹੁਤ ਆ, ਧੁੱਪ ਬਹੁਤ ਜ਼ਿਆਦਾ ਵਾ। ਹੁਣ ਦੇਖਦੇ ਆ ਅੱਗੇ ਕੀ ਕਰਦੇ ਆ। ਇੱਧਰ ਲੱਗ ਰਹੀ ਆ ਜੀ ਮਹਿੰਦੀ। ਮੇਰੀ ਬੇਟੀ ਨੇ ਨਵੀਂ ਨਵੀਂ ਮਹਿੰਦੀ ਸਿੱਖੀ ਆ। ਇਹਨੂੰ ਇੰਨਾ ਕੁ ਜਾਣੇ ਸ਼ੌਂਕ ਹੈ ਨਾ, ਜਿਹੜਾ ਵੀ ਕੋਈ ਆਉਂਦਾ, ਲਿਆਓ ਮਹਿੰਦੀ ਲਾ ਦੇਵਾਂ, ਲਿਆਓ ਮਹਿੰਦੀ ਲਾ ਦੇਵਾਂ। ਇਹਨੂੰ ਐ ਬੜਾ ਸ਼ੌਂਕ ਰਹਿੰਦਾ। ਇਹ ਲਗਾਉਣ ਲੱਗੀ ਹੋਈ ਆਪਣੀ ਨਾਨੀ ਦੇ ਹੁਣ ਮਹਿੰਦੀ। ਹਲੇ ਇਹਨੇ ਆਪਣੀ ਮਾਸੀ ਦੇ ਵੀ ਲਾਣੀ ਹੈ, ਹਨਾ? ਲਾਣੀ ਹੈ। ਬਸ ਲੋਕਾਂ ਦੇ ਫੜ ਫੜ ਹੱਥ ਲਾਈ ਜਾਇਆ ਕਰ, ਠੀਕ ਹੈ? ਆ ਜਾਓ ਜੀ, ਆ ਜਾਓ ਜੀ, ਆ ਜਾਓ ਜੀ। ਇਹ ਮੇਰੇ ਮੰਮਾ ਨੇ। ਮੰਮਾ, ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ ਜੀ। ਅੱਜ ਆਇਆ ਆਪਣੀ ਗਲੀ ਦੇ ਵਿੱਚ ਮੋਰ, ਮੈਂ ਉਹਦੇ ਪਿੱਛੇ ਪਿੱਛੇ ਜਾ ਰਹੀ ਹਾਂ ਜੇ ਕਿਤੇ ਦਿਖਦਾ ਵਾ। ਆਹ ਦੇਖੋ, ਹਾਂ ਦਿਖਦਾ ਪਿਆ। ਬੜੇ ਆ ਜਾਂਦੇ ਨੇ ਕਈ ਵਾਰ ਤਾਂ, ਬੜੇ ਪਿਆਰੇ ਲੱਗਦੇ ਨੇ। ਹੁਣ ਮੈਂ ਮੂਹਰੇ ਤੇ ਜਾਣਾ, ਪਰ ਇਹਨੇ ਮੈਨੂੰ ਲੱਗਦਾ ਦੇਖ ਕੇ ਉੱਡ ਜਾਣਾ। ਦੇਖਿਓ ਬਈ, ਤੁਹਾਨੂੰ ਮੈਂ ਦਿਖਾਨੀ ਆ ਹੁਣ ਸਾਰਿਆਂ ਨੂੰ ਫੇਰ ਮੋਰਨੀ। ਕਿੱਧਰ ਗਈ? ਜਿੱਧਰ ਜਿੱਧਰ ਮੈਂ ਜਾਂਦੀ ਆ, ਮੇਰੇ ਮੂਹਰੇ ਮੂਹਰੇ ਜਾਈ ਜਾਂਦੀ ਆ।
ਭੱਜ ਲਈ। ਜਿੱਧਰ ਜਿੱਧਰ ਮੈਂ ਜਾਂਦੀ ਆ, ਮੈਨੂੰ ਦੇਖ ਕੇ ਹੀ ਭੱਜਣ ਡਈ ਸਾਰੇ। ਮੈਨੂੰ ਅੰਦਰ ਸਾਰੇ ਦੇਖ ਕੇ ਹੱਸੀ ਜਾਂਦੇ ਵੀ ਤੈਨੂੰ ਦੇਖ ਦੇਖ ਕੇ ਭੱਜ ਗਏ, ਤੂੰ ਭੱਜਦੀ ਆ, ਤੇਰੇ ਮੂਹਰੇ ਮੇਰੇ ਉਹ ਭੱਜ ਲੈਂਦੀ ਆ।
ਉਹ ਸੀਗਾ ਉਰੇ ਤੇ ਐਨ ਦਿਖਦਾ, ਉਰੇ ਪਾਸੇ ਫਿਰੀ ਜਾਨੀ।
ਉਹ ਪਹਿਲਾਂ ਅੰਦਰ, ਇਹਦੇ ਅੰਦਰ ਚੱਲ ਜਾਣਾ।
ਆ ਸੀ ਆ ਸੀ ਆ ਸੀ ਆ ਸੀ, ਪਤਾ ਨਹੀਂ ਕਿੱਧਰੋਂ ਆ ਗਈ ਅੱਜ। ਇੱਕ ਦਿਨ ਪਹਿਲਾਂ ਵੀ ਆਈ ਸੀਗੀ ਹਨਾ?
ਆਇਆ ਸੀ ਉਹ।
ਆਈ ਸੀ ਕਿ ਆਇਆ ਸੀ? ਚਲੋ ਗਾਇਜ਼, ਆਇਆ ਸੀ ਕਿ ਆਈ ਸੀ ਮੈਨੂੰ ਪਤਾ ਨਹੀਂ। ਆ ਦੇਖੋ, ਸਾਡੇ ਵੈਸੇ ਇੱਧਰ ਬੜੇ ਆ ਜਾਂਦੇ ਨੇ, ਬੜੇ ਵਧੀਆ ਲੱਗਦੇ ਹੁੰਦੇ ਕਦੇ ਕਦੇ। ਕਈ ਵਾਰ ਤਾਂ ਸਵੇਰੇ ਸਵੇਰੇ ਆ ਜਾਂਦੇ ਨੇ। ਘਰ ਆਇਆ ਹੋਇਆ ਇੱਕ ਤੂਫਾਨ, ਇਹ ਮੇਰੀ ਸਿਸਟਰ ਨੇ ਤੇ ਇਹਨਾਂ ਦਾ ਤੂਫਾਨ ਮੇਲ ਜਿਹਨੂੰ ਆਪਾਂ ਕਹਿੰਦੇ ਆ। ਆ ਬੈਠਾ ਸਾਡਾ ਤੂਫਾਨ ਮੇਲ।
ਹਾਂ ਮੰਮੀ ਨਾ।
ਕਿਹੜਾ ਮਾਮ? ਆਪਣੇ ਘਰੋਂ ਲੈ ਕੇ ਆਇਆ ਕਰੋ ਮਾਮ। ਖੜ ਜਾ ਖੜ ਜਾ, ਤੈਨੂੰ ਮੈਂ ਦੱਸਦੀ ਆ। ਆ ਦੇਖਿਆ,
ਕਿਉਂ? ਮੇਰੇ ਮੂੰਹ ਤੇ ਕਾਰਟੂਨ ਬਣਾ ਦੇ ਭੈਣ ਜੀ।
ਆ ਦੇਖੋ, ਤੂਫਾਨ ਮੇਲ ਹੈ, ਤੂਫਾਨ ਮੇਲ ਪੂਰਾ। ਜਿੱਦਾਂ ਇਹ ਕੱਲ ਦਾ ਆਇਆ ਨਾ, ਇਹਨੇ ਗਾਹ ਪਾਇਆ ਪਿਆ ਗਾਹ। ਚੱਲ ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ। ਦੇਖ ਲੈ, ਆਹ ਦੇਖ ਲੈ।
ਚੱਲ ਚੱਲ।
ਕਿੱਥੇ ਚੱਲਾਂ? ਉੱਕਰ ਜਾਵਾਂ, ਮੈਨੂੰ ਗੇਰ ਵੀ ਨਾ ਦਿਓ। ਗਿੱਲਾ ਪਿਆ ਯਾਰ ਇੱਥੇ ਸਾਰਾ। ਸੱਪ ਤਾਂ ਨਹੀਂ ਕੋਈ?
ਕਾਹਨੂੰ ਸੱਪ?
ਮੈਂ ਕਿਹਾ ਹਿੱਲਿਆ ਉੱਥੇ ਕੁਝ।
ਉਹਦੇ ਨਾਲ ਹਿੱਲਿਆ।
ਦੇਖ ਲਓ ਕਿਤੇ ਮੇਰਾ ਡੰਗ ਜਿਹਾ ਮਰਾ ਦਿਓ ਸੱਪ ਦਾ। ਐ ਮਮਾ ਜਾਂ ਬੈਠੋ। ਆਪਾਂ ਆਏ ਸੀ ਭਾਈ ਪੁਦੀਨਾ ਤੋੜਨ, ਸੋਚਿਆ ਪ੍ਰਾਹੁਣੇ ਆਏ ਹੋਏ ਨੇ, ਚਟਨੀ ਖਵਾ ਦਈਏ ਪੁਦੀਨੇ ਦੀ, ਤਾਂ ਕਰਕੇ ਨਾ। ਪਰ ਨਾ ਹੁਣ ਸਾਰਾ ਭੁੰਡੀਆਂ ਨਹੀਂ ਖਾ ਗਈਆਂ ਨਾ, ਹੋਰ ਤਰ੍ਹਾਂ ਹੀ ਹੋ ਗਿਆ ਸਾਰਾ।
ਹੂੰ।
ਆਪਣੇ ਭੁੰਡੀ ਬਹੁਤ ਆ ਇੱਧਰ। ਆਪਾਂ ਨੂੰ ਵੀ ਗੁਹਾਰ ਲਾਣੀ ਚਾਹੀਦੀ ਆ ਭਗਵੰਤ ਮਾਨ ਨੂੰ ਵੀ ਸਾਡੇ ਵੀ ਭੁੰਡੀਆਂ ਬਹੁਤ ਨੇ ਭਾਈ, ਸਾਡੀ ਤਾਂ ਸਾਰੇ ਖਾ ਜਾਣ।
ਫਸਲ ਖਰਾਬ ਹੋ ਗਈ ਤੇਰੀ।
ਹੋਰ ਫਸਲ ਹੀ ਆ ਸਾਡੀ, ਸਾਨੂੰ ਤਾਂ ਇਹੀ ਫਸਲ ਆ ਭਾਈ, ਹੋਰ ਕੀ ਆ। ਦੇਖੋ ਤਾਂ ਉੱਗਣ ਤੋਂ ਪਹਿਲਾਂ ਹੀ ਘੀਏ ਤੋਰੀ ਨੂੰ ਕਿਵੇਂ ਸੁੰਡੀ ਲੱਗੀ ਪਈ ਆ, ਭੁੰਡੀਆਂ ਭੁੰਡੀਆਂ ਜਿਹੀਆਂ ਹੋਈਆਂ ਪਈਆਂ ਨੇ ਸਾਰੀਆਂ।
ਅਮਰੂਦ ਦਾ ਬੂਟਾ।
ਆਹ ਪੁੱਛਦੀ ਸੀ ਮੈਂ ਕਿਹਾ ਛੱਲੀਆਂ ਨੇ, ਆਹ ਪੌਦਾ ਪਤਾ ਨੀ ਕਾਹਦਾ ਆ।
ਹੂੰ।
ਆਹ ਦੇਖੋ ਕਿਵੇਂ ਉੱਡ ਰਹੀਆਂ ਨੇ ਭੁੰਡੀਆਂ ਵੀ। ਕਿਉਂ ਘੀਆ ਲੱਗਿਆ ਨਾ ਤੋਰੀਆਂ, ਨਾ ਘੀਆ ਨਾ ਤੋਰੀਆਂ, ਦੇਖ ਤਾਂ ਲੈਣ ਦੋ।
ਚੱਲ ਹੁਣ।
ਆ ਵੀ ਬੂਟੇ ਉਈਓ ਪੈਸੇ ਲਾਏ, ਇੱਕ ਨੀ ਸ਼ਿਮਲਾ ਮਿਰਚ ਲੱਗੀ। ਲੈ ਸਾਰੇ ਹੀ ਸੁੱਕ ਗਏ। ਮੈਂ ਕਿਹਾ ਲੱਗੀ ਆ, ਨਹੀਂ ਨਹੀਂ, ਮੈਂ ਕਿਹਾ ਲੱਗੀ ਹੋਈ ਆ, ਦੇਖੋ ਰੈੱਡ ਕਲਰ ਦੀ ਹੈ ਨਾਲੇ।
ਸ਼ਿਮਲਾ ਮਿਰਚ ਆਪਾਂ ਖਾਂਦੇ ਨਹੀਂ, ਤਾਂ ਹੀ ਨਹੀਂ ਲੱਗੀ।
ਲੈ ਦੇਖਿਓ ਕਿੰਨੀ ਸੋਹਣੀ ਆ।
ਹੂੰ, ਉਹ ਵੀ ਹੈ ਇੱਕ।
ਇੱਕ ਆ ਵੀ, ਇੱਕ ਪੌਦੇ ਨੂੰ ਦੋ ਤਰ੍ਹਾਂ ਦੀਆਂ ਲੱਗ ਗਈਆਂ, ਇੱਕ ਗ੍ਰੀਨ ਵੀ ਲੱਗੀ ਹੋਈ ਆ ਤੇ ਰੈੱਡ ਵੀ ਆ। ਦੇਖੋ ਕਿੰਨੀ ਪਿਆਰੀ ਲੱਗਦੀ ਆ।
ਹੂੰ।
ਆ ਪਪੀਤਾ ਲੱਗਿਆ, ਆਂਟੀ ਕਹਿੰਦੀ ਸੀ ਚੀਕੂ ਆ, ਚੀਕੂ ਸਮਝ ਕੇ ਮੈਂ ਬੀਜਤਾ, ਕਿਆ ਹੈਗਾ ਪਪੀਤਾ ਵਾ। ਘਈਆ ਇੱਕ ਲੱਗਦਾ ਸੀ, ਉਹ ਵੀ ਮੱਚ ਗਿਆ। ਭਾਈ ਕੋਈ ਦਵਾਈ ਦਵਾਈ ਦੱਸ ਦਿਓ ਜਿਹੜੇ ਸਾਡੇ ਪੌਦਿਆਂ ਨੂੰ ਭੁੰਡੀਆਂ ਲੱਗਦੀਆਂ ਨੇ, ਪੱਤੇ ਸਾਰੇ ਖਰਾਬ ਹੁੰਦੇ ਨੇ। ਘਈਆ ਅਸੀਂ ਇੱਕ ਵੀ ਨਹੀਂ ਖਾ ਕੇ ਦੇਖਿਆ, ਬੇਲ ਲੱਗੀ ਨੂੰ ਇੰਨਾ ਟਾਈਮ ਹੋ ਗਿਆ, ਇੰਨੇ ਕੁ ਹੋਏ ਸੀ, ਸਾਰੇ ਘਈਏ ਖਰਾਬ ਹੋ ਗਏ। ਪਾਲਕ ਸਾਡੀ ਉਹ ਵੀ ਖਾ ਹੋ ਗਈ। ਹੁਣ ਬਾਕੀ ਦੇਖਦੇ ਆ ਕਿਆ ਬਣਦਾ। ਚਲੋ, ਇੰਨੀ ਗਰਮੀ ਹੋਈ ਪਈ ਆ ਨਾ, ਮੀਂਹ ਤੋਂ ਬਾਅਦ ਪੁੱਛੋ ਹੀ ਨਾ, ਪਸੀਨਾ ਤੋੜਦੇ ਤੋੜਦੇ ਸਾਹ ਸੁੱਕਣ ਵਾਲੇ ਹੋ ਗਏ ਮੇਰੇ ਤਾਂ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਧੋ ਲਵਾਂ, ਚੰਗੀ ਤਰ੍ਹਾਂ ਰੇਤਾ ਲੱਗਿਆ ਬਹੁਤ ਜ਼ਿਆਦਾ। ਓਕੇ ਜੀ, ਮਿਲਦੇ ਆ ਚਟਨੀ ਬਣਾ ਕੇ ਫਿਰ।
ਉੱਥੇ ਹੀ ਆਪੇ ਚਲੇ ਜਾਂਦੇ ਸੀ।
ਸਭ ਤੋਂ ਪਹਿਲਾਂ ਅਸੀਂ ਮਾਰਕੀਟ ਜਾਣ ਤੋਂ ਬਾਅਦ, ਮਤਲਬ ਜਦੋਂ ਮਾਰਕੀਟ 'ਚ ਅਸੀਂ ਐਂਟਰ ਕੀਤਾ, ਸਭ ਤੋਂ ਪਹਿਲਾਂ ਅਸੀਂ ਗਏ ਜੀ ਮਨਿਆਰੀ ਦੀ ਸ਼ੋਪ 'ਤੇ। ਮਨਿਆਰੀ ਦੀ ਸ਼ੋਪ 'ਤੇ ਦੀਦੀ ਨੇ ਆਪਣੇ ਸੂਟ ਨਾਲ ਦੀ ਮੈਚਿੰਗ ਕੰਟਰਾਸਟ ਦੇ ਵਿੱਚ ਮਤਲਬ ਕਿ ਲੈਸ ਲੈਣੀ ਸੀਗੀ। ਬਸ ਦੀਦੀ ਨੇ ਕੀ, ਦੀਦੀ ਨੇ ਸ਼ਦਾਈ ਕਰਤਾ ਉੱਥੇ, ਆਹ ਨਹੀਂ ਆਹ ਦਿਖਾ ਦਿਓ, ਆਹ ਨਹੀਂ ਆਹ ਦਿਖਾ ਦਿਓ। ਇੱਕ ਆ ਸਾਡਾ ਮੁੰਡਾ ਨਹੀਂ ਟਿਕਦਾ ਪਿਆ ਸੀ, ਇਹਨੂੰ ਬੜਾ ਔਖਾ ਹੈਂਡਲ ਕੀਤਾ ਸ਼ੋਪ 'ਤੇ ਜਾ ਕੇ। ਸਾਨੂੰ ਐਵੇਂ ਸੀ ਕਿ ਸ਼ੋਪ 'ਤੇ ਕੋਈ ਚੀਜ਼ ਹੀ ਨਾ ਸੁੱਟ ਦੇਵੇ, ਪਰ ਸਾਡੀ ਦੀਦੀ ਦੀਦੀ ਨੂੰ ਲੈਸ ਕਿੱਥੇ ਜਲਦੀ ਜਲਦੀ ਪਸੰਦ ਆਉਂਦੀ। ਇੱਕ ਸਾਡਾ ਮੁੰਡੇ ਨੇ ਦੁਖੀ ਕੀਤਾ ਪਿਆ, ਇੱਕ ਮੈਨੂੰ ਮੇਰੀ ਭੈਣ ਨੇ ਦੁਖੀ ਕਰਤਾ ਲੈਸ ਦੇ ਚੱਕਰ 'ਚ। ਆਖਿਰ 'ਚ ਇੱਕ ਆਹ ਲੈਸ ਪਸੰਦ ਆਈ, ਫਿਰ ਆਹ ਅਸੀਂ ਲੈਸ ਲਈ। ਲੈਸ ਲੈਣ ਤੋਂ ਬਾਅਦ ਫਿਰ ਅਸੀਂ ਮਾਰਕੀਟ ਵੱਲ ਨੂੰ ਨਿਕਲੇ। ਮੈਨੂੰ ਕਿਸੇ ਨੇ ਕਿਹਾ ਸੀਗਾ ਵੀ ਦੀ ਤੁਸੀਂ ਆਪਣੀ ਮਾਰਕੀਟ ਦਾ ਵੀ ਸਾਨੂੰ ਜ਼ਰੂਰ ਦਿਖਾਇਆ ਕਰੋ ਵਲੋਗ ਦੇ ਵਿੱਚ। ਸੋ ਇਹ ਜੀ ਥੋੜ੍ਹਾ ਜਿਹਾ ਹੀ ਮੈਂ ਵਲੋਗ ਬਣਾ ਸਕੀ ਹਾਂ ਮਾਰਕੀਟ ਦਾ, ਜ਼ਿਆਦਾ ਨਹੀਂ। ਫਿਰ ਅਸੀਂ ਆ ਗਏ ਜੀ ਇੱਕ ਸ਼ੂ ਸੂਟ ਵਾਲੀ ਸ਼ੋਪ 'ਤੇ। ਇਹ ਜਿਹੜੀ ਸ਼ੋਪ ਹੈ ਬਹੁਤ ਫੇਮਸ ਆ। ਸੋ ਦੀਦੀ ਨੂੰ ਜਾਣ ਸਾਰ ਹੀ ਫਸਟ ਟਾਈਮ ਦੇ ਵਿੱਚ ਹੀ ਸੂਟ ਪਸੰਦ ਆ ਗਿਆ ਸੀਗਾ। ਸੋ ਫਿਰ ਉਹਨਾਂ ਨੇ ਕਹਿੰਦੇ ਨਾ, ਜਿਹੜੀ ਚੀਜ਼ ਪਹਿਲੀ ਵਾਰ ਵਧੀਆ ਲੱਗੇ ਉਹੀ ਲੈ ਲੈਣੀ ਚਾਹੀਦੀ ਆ। ਤਾਂ ਫਿਰ ਉਹਨਾਂ ਨੇ ਇਹੀ ਸੂਟ ਸਿਲੈਕਟ ਕੀਤਾ ਅਤੇ ਉਹਨਾਂ ਨੇ ਇਹੀ ਸੂਟ ਲੈ ਲਿਆ ਸੀਗਾ। ਫਿਰ ਅਸੀਂ ਮਾਰਕੀਟ ਵੱਲ ਨਿਕਲੇ ਜੀ। ਇਹ ਹੈਗਾ ਜੀ ਗੁਰਦੁਆਰਾ ਸਾਹਿਬ, ਮਤਲਬ ਮੇਨ ਸਾਡੇ ਕੋਤਵਾਲੀ ਸਾਹਿਬ ਆ, ਇਹ ਵੀ ਇੱਕ ਸਾਈਡ 'ਤੇ ਗੁਰਦੁਆਰਾ ਸਾਹਿਬ ਹੈਗਾ ਵਾ ਅਤੇ ਇਹ ਮਾਰਕੀਟ ਆ। ਇਹ ਸਾਡਾ ਜੀ ਮੇਨ ਰੋਡ ਆ ਜਾਂਦਾ ਬੱਸ ਸਟੈਂਡ ਵਾਲਾ, ਜੇ ਜਿਨ੍ਹਾਂ ਨੂੰ ਪਤਾ ਹੋਊਗਾ ਜਿਹੜੇ ਇੱਧਰਲੀ ਸਾਈਡ ਤੋਂ ਆਉਂਦੇ ਨੇ, ਆਹ ਸਾਰਾ ਬੱਸ ਸਟੈਂਡ ਵਾਲਾ ਰੋਡ ਜਾਂਦਾ ਵਾ। ਫਿਰ ਅਸੀਂ ਆਏ ਜੀ ਸਵੀਟ ਸ਼ੋਪ 'ਤੇ, ਕਿਉਂਕਿ ਸਾਨੂੰ ਭੁੱਖ ਜਿਹੜੀ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ ਅਤੇ ਛੋਟਾ ਕਾਕਾ ਵੀ ਨਹੀਂ ਟਿਕਦਾ ਪਿਆ ਸੀ। ਕਾਕਾ ਕਹਿੰਦਾ ਹਟੋ ਪਿੱਛੇ, ਪਹਿਲਾਂ ਮੈਂ ਮੈਨਿਊ ਚੈੱਕ ਕਰਦਾ, ਮੈਂ ਮੰਗਵਾਉਣਾ ਵਾ। ਪਰ ਉਹਨੂੰ ਕੁਛ ਪਸੰਦ ਨਹੀਂ ਆਇਆ, ਉਹ ਉਹਨੇ ਸੁੱਟ ਦਿੱਤਾ ਸੀਗਾ। ਅਸੀਂ ਫਿਰ ਇਹਦੇ ਲਈ ਮੰਗਵਾਏ ਸੀ ਦਹੀਂ ਭੱਲੇ। ਅਸੀਂ ਕਿਹਾ ਚਲੋ ਨਾਲੇ ਟਿਕ ਜੂਗਾ, ਨਾਲੇ ਸਾਨੂੰ ਵੀ ਖਾਣ ਦੇ ਦੂਗਾ ਅਤੇ ਨਾਲੇ ਆਪ ਵੀ ਖਾ ਲੂਗਾ। ਪਰ ਕਿੱਥੇ, ਇਹਨੇ ਤਾਂ ਕੁਛ ਖਾਧਾ ਨਹੀਂ ਹੈਗਾ, ਇੱਕ ਅੱਧਾ ਚਮਚਾ ਖਾਧਾ। ਸੋ ਸਾਨੂੰ ਉਹ ਸਾਰਾ ਫਿਨਿਸ਼ ਕਰਨਾ ਪਿਆ। ਅਸੀਂ ਫਸਟ ਔਡਰ ਕੀਤਾ ਸੀ ਦਹੀਂ ਭੱਲੇ ਦਾ, ਸੈਕਿੰਡ ਔਡਰ ਅਸੀਂ ਕੀਤਾ ਸੀ ਮਲਾਈ ਚਾਪ ਦਾ, ਜਿਹੜੀ ਕਿ ਮੈਨੂੰ ਬਿਲਕੁਲ ਪਸੰਦ ਨਹੀਂ ਸੀ, ਅਤੇ ਤੀਸਰਾ ਔਡਰ ਕੀਤਾ ਸੀ ਫਰਾਈਜ਼ ਮੋਮੋਸ। ਮੈਨੂੰ ਇਹ ਵਧੀਆ ਲੱਗੇ ਸੀਗੇ, ਪਰ ਪੇਟ ਕਾਫੀ ਹੈਵੀ ਹੋ ਚੁੱਕਾ ਸੀ, ਇਸ ਕਰਕੇ ਅਸੀਂ ਘਰ ਲਈ ਪੈਕ ਕਰਵਾ ਲਏ। ਅਤੇ ਬੇਟੇ ਦੀ ਡਿਮਾਂਡ ਸੀ ਕਿ ਮਾਸੀ ਮੈਨੂੰ ਸਪਰਿੰਗ ਰੋਲ ਲਿਆ ਕੇ ਦਿਓ। ਇਹਦੇ ਲਈ ਅਸੀਂ ਸ਼ਰਾਰਤੀ ਲਈ ਫਿਰ ਲੈ ਕੇ ਆਏ ਸਪਰਿੰਗ ਰੋਲ। ਇਹ ਆਪਣੇ ਮਜ਼ੇ ਨਾਲ ਖਾ ਰਿਹਾ ਸਪਰਿੰਗ ਰੋਲ, ਜੋ ਮਰਜ਼ੀ ਹੋਈ ਜਾਵੇ।
ਓਕੇ ਜੀ, ਅੱਜ ਦਾ ਵਲੌਗ ਸੀਗਾ ਆਪਣਾ ਸਿਰਫ ਇੰਨਾ ਕੀ। ਵਲੌਗ ਤੁਹਾਨੂੰ ਕਿਸੇ ਵੀ ਰੀਜ਼ਨ ਕਰਕੇ ਵਧੀਆ ਲੱਗਿਆ ਹੋਵੇ ਤੇ ਸੋਹਣਾ ਜਿਹਾ ਕਮੈਂਟ ਇੱਕ ਸਾਨੂੰ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਅੱਜ ਦਾ ਵਲੌਗ ਹੁਣ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਜੀ। ਵਲੌਗ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਵੱਧ ਤੋਂ ਵੱਧ ਪਿਆਰ ਵੀ ਦਿਆ ਕਰੋ, ਕਿਉਂਕਿ ਸਾਰੇ ਕਹਿੰਦੇ ਤੁਸੀਂ ਵਲੌਗ ਨਹੀਂ ਬਣਾਉਂਦੇ, ਵਲੌਗ ਨਹੀਂ ਬਣਾਉਂਦੇ। ਹੁਣ ਜੇ ਅਸੀਂ ਵਲੌਗ ਬਣਾਵਾਂਗੇ ਤਾਂ ਸਾਨੂੰ ਲੱਗਦਾ ਕਿ ਤੁਹਾਨੂੰ ਸਪੋਰਟ ਵੀ ਕਰਨੀ ਚਾਹੀਦੀ ਹੈ। ਸੋ ਓਕੇ ਜੀ, ਫਿਰ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਨੈਕਸਟ ਵਲੌਗ ਕਦੋਂ ਆਊਗਾ ਆਪਣਾ, ਇਹ ਤਾਂ ਹੁਣ ਮੈਨੂੰ ਵੀ ਨਹੀਂ ਪਤਾ ਹੈਗਾ।
ਵੀ ਹੁਣ ਤੂੰ ਬਹੁਤ ਬਾਹਰ ਦਾ ਖਾ ਲਿਆ, ਬਸ।
ਸੋ ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ, ਆਦਾਬ।
ਵੈਸੇ ਨਾ ਹੋਰ ਨਹੀਂ ਬਣਾਵਾਂਗੇ। ਹੋਰ ਨਹੀਂ, ਹੋਰ ਨਹੀਂ, ਹੋਰ ਨਹੀਂ, ਫਿਨਿਸ਼ ਕਰ ਦਾਂਗੇ।